ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾੜੀ ਉਦੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਚਾਰ ਵਹਿੜਾਂ ਟੌਪ ਕੁਆਲਿਟੀ ਦੀਆਂ ਸੱਜਣੋਂ ਵਿਖਾਵਾਂਗੇ, ਦੋ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ, ਦੋ ਤਿਆਰੀ ਤੇ ਚੰਗੇ ਮਿਲਕ ਦੇ ਚੱਲਣ ਵਾਲੀਆਂ ਵੱਛੀਆਂ, ਇਹ ਚਾਰ ਦੰਦ ਆ ਵਹਿੜਾਂ। ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ। ਕਰਦੇ ਆ ਬਾਈ ਨਾਲ ਗੱਲਬਾਤ, ਜਾਇਜ਼ ਕੀਮਤ ਵਿੱਚ ਕਰਾਉਂਦੇ ਤੁਹਾਨੂੰ ਖਰੀਦਦਾਰੀ ਇਸ ਫਾਰਮ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੋ?
ਕਿਰਪਾ ਜੀ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਮਾਲਕ ਦੀ, ਮਿਹਰਬਾਨੀ ਜੀ।
ਚਲੋ ਸ਼ੁਕਰ ਹੈ ਜੀ। ਐਡਰੈਸ ਕਰੀਏ ਨੋਟ।
ਪਿੰਡ ਮਾੜੀ ਉਦੋਗੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, Mobile number?
ਅਠਾਨਵੇਂ ਇੱਕ ਚੁਤਾਲੀ ਇਕਹੱਤਰ ਦੋ ਇੱਕੀ।
ਠੀਕ ਹੈ ਜੀ। ਚਾਰ ਵਹਿੜਾਂ ਲੈਂਦੀਆਂ ਹਨਾ, ਦੋ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ।
ਹਾਂ, ਚਾਰ ਵੜਾ ਜੀ, ਤਿੰਨ ਪਹਿਲਣਾ। ਹਾਂਜੀ ਹਾਂਜੀ ਹਾਂਜੀ
ਠੀਕ ਆ, ਕਰਾਓ ਸੰਗ ਦੇ ਵਿੱਚ ਸੱਜਣੋ, ਬਿਲਕੁਲ ਗਿੱਲੇ ਨਾੜੂ, ਤੇ ਦੋ ਜਿਹੜੀਆਂ ਬਿਲਕੁਲ ਤਿਆਰੀ ਤੇ ਆ ਵੱਡੀਆਂ ਵਹਿੜਾਂ।
ਹਾਂਜੀ
ਵੱਡੀ ਤੋਂ ਸ਼ੁਰੂਆਤ ਕਰੀਏ ਵਹਿੜ ਤੋਂ।
ਹਾਂਜੀ ਇੱਥੋਂ ਕਰੀਏ ਨਗੀਨੇ ਤੋਂ।
ਕਿਆ ਬਾਤ ਹੈ, ਮੈਂ ਨਾ ਜੀ ਕੋਈ ਵੀ ਲੇਖਾ ਜੋਖਾ ਨਾ, ਕਮਾਲ ਹੋਈ ਪਈ ਵਹਿੜ ਦੀ। ਕਿੰਨਾ ਕੁ ਪਲੂਣ ਹੀ ਆ ਨਾ?
ਪਲੂਣ ਹੈ, ਚਾਰ ਦੰਦ ਵੱਛੀ ਆ, ਚੌਗੀ ਹੋਣ ਹੀ ਰਹੀ ਅਜੇ, ਅਜੇ ਹੋਈ ਨਹੀਂ ਚੌਗੀ, ਚਾਰ ਦੰਦ ਹੋਣ ਡਈ ਆ।
ਹੂੰ, ਅੱਛਾ, ਹੋਈ ਨਹੀਂ ਅਜੇ। ਤੇ ਕਿੰਨਾ ਕੁ ਟਾਈਮ ਰਹਿ ਗਿਆ?
ਟਾਈਮ ਇਹ ਕੋਈ ਹਫ਼ਤਾ ਲੈ ਜੂਗੇ ਜੀ ਵੱਛੀ, ਹਫ਼ਤਾ ਇੱਕ ਹਫ਼ਤਾ ਰਹੇਗਾ ਲਿਖਤੀ ਦੇ ਹਿਸਾਬ ਨਾਲ।
ਇੱਕ ਹਫ਼ਤਾ ਰਹਿ ਗਿਆ ਹਨਾ। ਤੇ ਬਾਕੀ ਲੜ ਲੁੜ ਚੰਗੇ ਪਏ, ਢਿੱਲ ਢੁੱਲ ਸਮਾਂ
ਬਹੁਤ ਜ਼ਿਆਦੀ ਲੱਡ ਲੁੱਡ ਚੰਗੇ, ਵੱਡੀ ਵੱਛੀ ਆ ਗਈ ਕਰਮਾਂ ਵਾਲੀ, ਵੇਖੋ ਜੀ
ਸਾਰਾ ਕੁਝ ਇਹ ਮੈਂ ਨਾ ਜੀ ਜਿੰਨੇ ਵੀ ਆ ਸਾਰੇ ਵੱਟ ਵੁੱਟ ਕੱਢ ਕੇ ਫੇਰ ਹੀ ਸੂਗੀ ਹਨਾ।
ਸਾਰਾ ਫਾਰਮ ਵਾਲੀ ਵੱਛੀ। ਮੈਂ ਨਾ ਅਜੇ ਇਹਨੇ ਵੱਛੀ ਨੇ ਜਿੰਨਾ ਵੀ ਸਾਰਾ ਕੁਝ ਬਣਨਾ ਹੈ, ਤੈਨੂੰ ਪਤਾ ਪਹਿਲਣ ਵੱਛੀ ਆ ਤੇ ਹਾਂ ਦੁੱਧ ਵੱਛੀ ਤੀਹ ਪਲੱਸ ਤੋਂ ਚੱਲ ਸਟਾਰਟਿੰਗ ਕਰੂਗੀ।
ਹੂੰ, ਠੀਕ ਹੈ, ਖੁੱਲ ਗਏ ਜੀ। ਕੱਦ ਪੁੱਤ ਸੱਜਣੋਂ ਬਾਹਲਾ ਚੰਗਾ ਇਹ ਤੇ ਬੋਦੀ ਵਾਲੀ ਵੱਛੀ ਆ।
ਬਹੁਤ ਵੱਡੀ ਆ ਗਈ
ਫੇਸ ਕੁਆਲਿਟੀ ਬੜੀ ਸੋਹਣੀ ਸੁੰਦਰ ਲੱਗੀ ਆ। ਲਓ ਜੀ, ਲੈ ਨਹੀਂ ਬਹੁਤ ਸੋਹਣੀ ਆ।
ਨਗੀਨਾ ਹੈਗਾ ਸੰਧੂ ਸਾਹਿਬ ਵੱਛੀ। ਹਾਂ, ਇਹ ਨਾ ਖੁੱਲੀ ਰਹੀ ਆ ਥੋੜੀ, ਰੱਸੇ ਦੀ ਕਰਦੀ ਆ ਜੀ ਤੈਨੂੰ।
ਹੂੰ, ਫਾਰਮ 'ਚ ਬਹਿੜਾਂ ਆਮ ਕਰਕੇ ਸਾਰੀਆਂ ਹੀ ਖੁੱਲੀਆਂ ਹੁੰਦੀਆਂ।
ਆ ਖੁੱਲੀ ਥੋੜਾ ਖੁੱਲੀ ਕਰਕੇ ਤੇ ਫਿਰ ਕਰਦੀ ਰੱਸਾ ਕਰਕੇ।
ਹੂੰ, ਫਾਰਮ 'ਚ ਕੋਈ ਰੱਸਾ ਪਾਉਂਦਾ ਨਹੀਂ, ਮੋਹਰੀ ਤੇ ਪਾਉਂਦਾ ਨਹੀਂ ਆ, ਆਮ ਕਰਕੇ ਪਟੇ ਗਲਾਂ 'ਚ ਪਾ ਕੇ ਖੁੱਲੀਆਂ ਛੱਡ ਦਿੰਦੇ ਫਾਰਮਾਂ ਦੇ ਵਿੱਚ।
ਹਾਂ ਤੇ ਆਪਾਂ ਨੂੰ ਚਾਹੀਦਾ।
ਕੱਚੇ ਥਾਂ ਦੀਆਂ ਪਲਗਾਂ ਹੁੰਦੀਆਂ।
ਹਾਂਜੀ ਹਾਂਜੀ।
ਹੂੰ ਤੇ ਬਾਈ ਜੀ ਕੀਮਤ ਕੀ ਰਹਿ ਗਈ?
ਕੀਮਤ ਇਹਦਾ ਸ਼ਾਹ ਜੀ ਦੂਜਾ ਮੁੱਲ ਤੇ ਭਾਵੇਂ ਜਿੰਨਾ ਮਰਜ਼ੀ ਕਰ ਲਾ, ਇੱਕ ਪੰਦਰਾਂ ਹੀ ਦੇ ਦਈਏ ਵੱਛੀ।
ਠੀਕ ਆ, ਖੁੱਲਾ ਪਿਆਰ ਮੁਹੱਬਤ ਕਰ ਦੋ ਉਹਦੇ।
ਹਾਂਜੀ, ਕਰ ਦਿਆਂਗੇ, ਕੋਈ ਗੱਲ
ਕਣੀਆਂ ਜਿਹੀਆਂ ਵੇਖ ਕੇ ਸਗੋਂ ਕਰੜੇ ਜਿਹੇ ਹੁੰਦੇ ਜਾਂਦੇ ਜੇ।
ਨਹੀਂ। ਨਹੀਂ ਕੜੇ ਨਹੀਂ, ਵੱਛੀ ਵੱਛੀ ਵੇਖਣਾ। ਹਾਂਜੀ
ਅੱਛਾ, ਨਹੀਂ ਵੱਛੀ ਤੇ ਪੂਰੀ ਆ, ਜਾਇਜ਼ ਕੀਮਤ।
ਹਾਂਜੀ ਹਾਂਜੀ।
ਹੋਰ ਮਾਣ ਪਿਆਰ ਕੀ ਕਰੀਏ,
ਪੰਜ ਛੱਡ ਦਿਆਂਗੇ, ਇੱਕ ਦਸ ਦੀ ਦੇ ਦਈਏ।
ਹੋਰ ਕਰੀਏ?
ਚਲੋ ਕੋਈ ਨਹੀਂ, ਕਰਦਾ ਕਿ ਜਦੋਂ ਖੁੱਲਾ ਕੋਈ ਮਾਨਦਾਨਾ ਹੋਰ ਕਰ ਦਿਆਂਗੇ ਕੋਈ।
ਟਿਕਾਣੇ ਜੇ ਆ ਕੇ ਆਪੇ ਕਰ ਦੋ ਉਹਦੇ। ਵਾਹ,
ਇੱਕ ਪੰਜ ਦੀ ਹਾਂ ਨਾ ਵੱਛੀ ਕਰ ਦੇ ਦਾਂਗੇ ਵੀਰ।
ਉੱਥੇ ਇੱਕ ਕਰ ਦੋ ਗੇਮ ਜਿੱਥੇ ਚਾਹੀਦੀ ਆ।
ਨਹੀਂ, ਇੱਕ ਪੰਜ ਦੀ ਵੱਛੀ ਦੇ ਦਈਏ।
ਨਹੀਂ, ਇੱਕ ਲੱਖ ਰੁਪਈਏ ਦੀ ਕਰੀਏ, ਜਾਇਜ਼ ਕਰਕੇ ਦੇਈਏ, ਹਨਾ?
ਆਈ ਆਈ ਤੂੰ ਕਹਿ ਤਾ ਫਿਰ ਤੇ ਕਿਹੜੀ ਗੱਲ ਆ।
ਪਿਆਰ ਮੁਹੱਬਤ ਕਰਕੇ ਇੱਕ ਲੱਖ ਰੁਪਈਏ ਨਹੀਂ ਦੇਣੀ।
ਪਰ ਏਡੀ ਏਡੀ ਵੱਛੀ ਸੰਧੂ ਸਾਹਿਬ ਸਿਆਲ ਹੋਵੇ, ਡੇਢ ਲੱਖ ਰੁਪਈਏ ਦੀ ਵੱਛੀ ਆ।
ਤੇ ਫੇਸ ਕੁਆਲਿਟੀ ਮੁਖੜਾ ਵਿਖਾ ਰਹੇ ਕਰਾਂ ਫੇਰ ਇਹਨੂੰ।
ਬਹੁਤ ਜ਼ਿਆਦੀ ਵੱਛੀ ਆ। ਵੇਖੋ ਉੱਥੀ ਵੇਖੋ, ਐਵੇਂ ਕਹਿਣ ਦੀ ਗੱਲ ਨਹੀਂ, ਦੰਦ ਵੀ ਵੇਖੋ, ਚੈੱਕ ਕਰੋ ਮੈਂ।
ਵਾਹ, ਚਾਰ ਦੰਦ ਹੋ ਗਈ ਹਨਾ।
ਹਾਂਜੀ,
ਦੂਜੇ ਨੰਬਰ ਤੇ ਆ ਗਈ ਗੱਭਣ ਹਨਾ, ਇਹ ਵੀ ਚਾਰ ਦੰਦ ਆ ਗਈ।
ਆ ਇਹ ਵੀ ਗੱਭਣ ਪਹਿਲਣ ਵੱਛੀ। ਹਾਂ, ਇਹ ਵੀ ਚਾਰ, ਇਹ ਵੀ ਵੱਛੀ ਹੈ ਜੀ, ਹਫਤਾ ਲੈ ਜੂ ਇਹਦੇ ਹਿਸਾਬ ਨਾਲ।
ਇਹਦਾ ਟਾਈਮ ਬਾਈ ਕਿੰਨਾ ਰਹਿ ਗਿਆ ਹੋਊਗਾ? ਇੱਕ ਹਫ਼ਤਾ ਬਾਕੀ ਰਹਿ ਗਿਆ ਹਨਾ।
ਹਾਂਜੀ, ਹਫਤਾ ਲੈ ਜੂਗੀ।
ਫੇਸ ਕੁਆਲਿਟੀ ਇਹਦੀ ਬੜੀ ਸੋਹਣੀ ਲੱਗੀ ਸੱਜਣੋ, ਕੱਦ ਕੁੱਦ ਚੰਗਾ ਲੱਗਾ ਇਹਨੂੰ ਵੀ।
ਬਹੁਤ ਜ਼ਿਆਦਾ ਪਿਆਰੀ ਵੱਛੀ ਆ, ਬਹੁਤ ਕੱਦ ਕੱਦ ਕੁੱਦ ਵੱਛੀ ਨੂੰ।
ਹੂੰ ਖੁੱਲ ਗਏ, ਤੋਰਾ ਕਰਵਾ ਦੋ ਇਹਦਾ ਵੀ ਚੈੱਕ।
ਇੱਕ ਮਿੰਟ ਰਸਤਾ ਕਰਾ ਸੰਧੂ ਸਾਹਿਬ, ਵੱਛੀ ਨੂੰ ਇਹ ਬਰੀਕੀਆਂ ਲੱਗੀਆਂ ਵੇ, ਵੱਛੀ ਕਿਹੜੀ ਹੈ, ਬਹੁਤ ਜ਼ਿਆਦਾ ਫੈਸ਼ਨ ਲੱਗੀ ਵੱਛੀ ਨੂੰ,
ਨਹੀਂ ਵੱਛੀ ਬਹੁਤ ਸੋਹਣੀ ਲੱਗੀ ਆ, ਢਿੱਲ ਢੁੱਲ ਕਾਫੀ ਬਹਾਨੇ ਜਿੰਦੇ ਪਈ ਆ, ਸੁੰਦੀ ਨਹੀਂ ਇਹ ਵੀ ਹਫ਼ਤਾ ਇੱਕ ਹਨਾ।
ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ। ਹਾਂ,
ਹੂੰ ਇੱਕ ਹਫ਼ਤਾ ਲੈ ਜਾਊਗੀ।
ਅੱਜ ਜੇ ਥੋੜਾ ਜਿਹਾ ਮੀਂਹ ਮੂੰਹ ਕਰਕੇ ਵੱਛੀਆਂ ਸੁੱਕੀਆਂ ਚਮਕਦੀਆਂ ਚੰਗੀਆਂ।
ਹਾਂ ਲਓ ਜੀ, ਕਿਆ ਬਾਤ ਹੈ। ਤੇ ਇਹਦੀ ਬਾਈ ਜੀ ਕੀਮਤ ਕੀ ਕਰਤੀ ਆ?
ਕੀਮਤ ਤੇ ਸ਼ੇਖ ਦੀ ਇਹਦਾ ਭਾਵੇਂ ਪਚਾਸੀ ਹਜ਼ਾਰ ਰੁਪਈਆ ਕਰ ਲੈ, ਨੱਬੇ ਕਰ ਲੈ, ਵੱਛੀ ਤਦ ਵੀ ਵਿਕਦੀ ਆ।
ਹੂੰ
ਤੇ ਅੱਸੀ ਹਜ਼ਾਰ ਦੀ ਦੇ ਦਈਏ,
ਹੋਰ ਕਰ ਦਈਏ ਮਾਨ ਪਰ ਆਪੇ ਕਰ ਦੋ।
ਦੋ ਦੋ ਛੱਡ ਦਾਂਗੇ ਅੱਸੀ ਚ।
ਅੱਛਾ, ਹੋਰ ਕਰ ਦੇਣਾ ਮੈਨੂੰ ਲੱਗਦਾ ਜੇ।
ਹਾਂ, ਨਹੀਂ ਫਿਰ ਕੋਈ
ਟਿਕਾਣੇ ਜੇ ਤੀਰ ਮਾਰ ਦੋ ਖਿੱਚ ਕੇ, ਆਖਣ ਦੀ ਲੋੜ ਹੀ ਨਾ ਪਵੇ।
ਪਝੱਤਰ ਹਜ਼ਾਰ ਦੀ ਵੱਛੀ ਦੇ ਦਿਆਂਗੇ ਯਾਰ।
ਬਹੱਤਰ ਦੀ ਨਾ ਕਰੀਏ।
ਨਹੀਂ, ਹੁਣ ਮੈਂ ਤੇਰੀ ਕਹਿਣ ਤੇ ਨਹੀਂ ਤੇ ਜਲ ਪਾਣੀ ਵਾਲੀ ਗੱਲ ਆ, ਵੱਛੀ ਬਹੁਤ ਸੁਥਰੀ ਆ।
ਹੂੰ
ਤੈਨੂੰ ਪਤਾ ਆਮ ਵੱਛੀ ਜਿੱਥੋਂ ਇਹ ਕਿਹੜੀ ਵੱਛੀ ਮਿਲਦੀ ਨਹੀਂ ਗੀ ਸੰਧੂ ਸਾਹਿਬ, ਕੋਈ ਦਿੰਦਾ ਨਹੀਂਗਾ।
ਹਾਂ ਚਲੋ ਕੋਈ ਨਹੀਂ, ਠੀਕ ਆ।
ਵੇਖੋ ਵੱਛੀ ਨੂੰ ਤੂਤੀ ਲੱਗੀ, ਚਾਰ ਦੰਦ ਵੱਛੀ ਨੂੰ। ਇਹ ਨਹੀਂ ਗੱਲ ਹੈਗੀ, ਕਹਿਣ ਦੀ ਗੱਲ ਨਹੀਂ, ਚੈੱਕ ਕਰੋ ਇੱਧਰ ਦੇਖੋ।
ਹਾਂ ਚਾਰ ਦੰਦ, ਠੀਕ, ਓਕੇ।
ਹਾਂ, ਪਿਓਰ ਚਾਰ ਦੰਦ, ਮੇਰੀ ਆਖਣ ਦੀ ਗੱਲ ਨਹੀਂ ਗੀ।
ਬਾਜਰ ਕੀ ਬਿਲਕੁਲ ਹਨਾ।
ਬਿਲਕੁਲ ਵੱਛੀਆਂ ਬਾਜੀ ਮੈਂ ਦਿੰਦਾ ਕੋਈ ਨਹੀਂ ਅੜੀ ਨੇ ਵੱਛੀਆਂ ਨਗੀਨੇ।
ਵਾਕਿਆ। ਲਓ ਜੀ, ਮਗਰ ਮੇਲਕਾ ਬੱਚਾ ਆ ਗਿਆ ਸੱਜਣੋ, ਬੱਚਾ ਆ ਗਿਆ ਤੇ ਜਰਸੀ ਕ੍ਰਾਸ ਦੇ ਵਿੱਚ ਆ ਗਈ ਹਨਾ।
ਵੱਛਾ ਜੀ। ਹਾਂਜੀ ਹਾਂਜੀ।
ਹੂੰ ਠੀਕ ਹੈ। ਇਹ ਪਲੂਣ ਆ ਤੇ ਦੂਜਾ ਸੂਆ ਬਈ, ਦੂਸਰਾ ਸੂਆ ਆ ਗਈ ਬਿਲਕੁਲ।
ਇਹ ਦੂਜਾ ਸੂਆ ਜੀ।
ਖੋਲੋ।
ਖੋਲੀ
ਲਓ ਜੀ, ਦੂਜਾ ਸੂਆ ਆ ਗਈ ਸੱਜਣੋ।
ਆ ਬੇਟਾ ਖੋਲੀ।
ਤੇ ਮੌਕੇ ਦਾ ਦੁੱਧ ਕਿੰਨਾ ਤਿਆਰ ਆ?
ਇਹਦੇ ਥੱਲੇ ਸੋਲਾਂ ਕਿਲੋ ਹੋਊਗਾ, ਅੱਜ ਤੀਜੇ ਦਿਨ ਦੀ ਵੈੜ ਸੂਈ ਆ।
ਠੀਕ ਆ।
ਹਾਂਜੀ,
ਤੀਜੇ ਦਿਨ ਦੀ ਸੱਜਣੋਂ ਸੂਈ ਆ, ਸੋਲਾਂ ਕਿਲੋ ਦੁੱਧ ਜਿਹੜਾ ਚਵਾ ਰਹੀ ਆ।
ਹਾਂਜੀ ਹਾਂਜੀ, ਸੋਲਾਂ ਕਿਲੋ ਪੱਕਾ ਹਾਜ਼ਰ ਦੁੱਧ ਵੱਛੀ ਦਾ। ਕੋਈ ਦੁੱਧ ਗਿਣ ਲੈ, ਕੱਚਾ ਗਿਣ ਲੈ, ਕੋਈ ਗਿਣ ਲੈ, ਜਿਸ ਤਰ੍ਹਾਂ ਮਰਜੀ।
ਹੂੰ ਲੈ ਬਾਈ ਜੀ
ਵੱਛੀ ਵੀਹ ਕਿਲੋ ਦੁੱਧ ਭਰਾ ਦੂ ਸਾਹਿਬ ਨਾਲ।
ਵੀਹ ਕਿਲੋ।
ਹਾਂਜੀ,
ਲਓ ਜੀ, ਕਿਆ ਬਾਤ। ਤੇ ਕੀਮਤ ਜਾਇਜ਼ ਹੀ ਆ।
ਕੀਮਤ ਇਹਦੀ ਜਾਇਜ਼ ਹੀ ਆ।
ਠੀਕ ਹੈ ਜੀ। ਕਿੰਨੀ ਕਰ ਦਈਏ?
ਕੀਮਤ ਇਹਦਾ ਦੂਜਾ ਮੁੱਲ ਤੇ ਭਾਵੇਂ ਪੈਂਹਠ ਕਰ ਲਾ ਤਦ ਵੀ ਵੱਛੀ ਵਿਕਦੀ ਆ।
ਹਾਂ,
ਸੱਠ ਹਜ਼ਾਰ ਦੀ ਵੱਛੀ ਦੇ ਦਈਏ ਨਾ,
ਹੋਰ ਕਰ ਦਈਏ,
ਦੋ ਛੱਡ ਦਾਂਗੇ ਸੱਠ ਚੋਂ।
ਹੋਰ
ਬਹੁਤ ਵੱਛੀ ਵੀਹ ਕਿਲੋ ਵੱਛੀ ਦੁੱਧ ਚਵਾ ਦੇਣਾ, ਇਹ ਤੋਂ ਘੱਟ ਵੱਛੀ ਕਿੰਨੇ ਚੱਲ ਹਜ਼ਾਰ ਹੋਰ ਛੱਡਦਾ ਯਾਰ ਫਿਰ।
ਹੋਰ ਹੋਰ ਕਰ ਦਿਓ, ਫਿਕਸ ਜਿਹਾ ਕਰ ਦਿਓ ਆਪੇ। ਬਵੰਜਾ ਦੀ ਕਰੀਏ, ਬਵੰਜਾ ਹਜ਼ਾਰ ਦੀ।
ਹੈਂ, ਨਹੀਂ ਹੋਣੀ ਸ਼ੇਰ, ਕਦੀ ਨਹੀਂ ਹੋਣੀ। ਇੰਨੇ ਦੀ ਕਿਸੇ ਨੇ ਦੇਣੀ ਨਾ, ਲਈ ਵੀ ਨਹੀਂ ਆਪਾਂ, ਜਾਨ ਮਾਨਤਾ ਨਹੀਂ ਵਿੱਚ ਕਿਹੜੀ ਵੱਛੀ ਵਾਲੀ ਗੱਲ।
ਕਿੰਨੇ ਦੀ ਕਰੀਏ? ਪਚਵੰਜਾ ਦੀ ਜੈਸਨ ਹੋਈ ਕਰ ਦਈਏ।
ਚੱਲ ਪਚਵੰਜਾ ਹਜ਼ਾਰ ਦੀ ਉਹਦੀ ਗੱਲ ਹੈ।
ਠੀਕ ਹੈ। ਚੌਥੇ ਨੰਬਰ ਤੇ ਸੱਜਣੋ ਇੱਕ ਆ ਗਈ ਐਚ ਐਫ ਕ੍ਰੋਸ, ਉਹਦੇ ਮਗਰ ਵੱਛੀ ਤੇ ਬੱਚਾ ਜੀ, ਵੱਛੀ ਆ ਗਈ ਹਨਾ।
ਹੂੰ, ਉਹਦੇ ਮਗਰ ਵੱਛੀ ਆ। ਹਾਂਜੀ,
ਲਓ ਜੀ, ਕੀ ਬਾਤ ਹੈ, ਵੱਛੀ ਬੜੀ ਪਿਆਰੀ ਹੈ।
ਬਹੁਤ ਜ਼ਿਆਦੀ ਮਾੜੀ ਜਿਹੀ ਤੇਰੇ ਬੰਨੇ ਪਾਲਿਆ, ਬਹੁਤ ਥਣ ਥੁਣ ਚੰਗਾ ਲੱਗਾ ਵੱਛੀ, ਵੱਛੀ ਮਗਰ ਬਹੁਤ ਟੌਪ ਦੀ।
ਹੂੰ ਓਕੇ ਓਕੇ। ਲਓ ਜੀ, ਥਣ ਥੁਣ ਬੜਾ ਸੋਹਣਾ ਬੈਠਦਾ। ਤੇ ਕਿੰਨੇ ਦੁੱਧ ਤੋਂ ਸਟਾਰਟਿੰਗ ਕੀਤੀ ਇਹਨੇ?
ਇਹਦੇ ਥੱਲੇ ਚੌਦਾਂ ਕਿਲੋ ਬੋਲਾ, ਦੂਜੇ ਦਿਨ ਦੀ ਸੂਈ ਆ।
ਦੂਜੇ ਦਿਨ ਦੀ ਸੂਈ, ਚੌਦਾਂ ਕਿਲੋ।
ਹਾਂ, ਚੌਦਾਂ ਕਿਲੋ ਤੇ ਪਹਿਲਾ ਸੂਆ ਇਹ ਵੀ।
ਖੋਲ ਦੋ। ਇਹ ਪਲੂਣ ਆ ਗਈ ਹਨਾ, ਤਾਈਆਂ ਭਲਾ ਭੁਲਾ ਪਾਈ ਫਿਰਦੀ।
ਹਾਂਜੀ, ਹਾਂ, ਪਹਿਲਾ ਸੂਆ।
ਹੂੰ ਕ੍ਰੋਸ ਅੰਗ ਦੇ ਵਿੱਚ।
ਹਾਂ, ਮਾੜੀ ਜਿਹੀ ਸਾਈਡ ਤੇ ਪਾਲਿਆ, ਚਵਾਈ ਲੱਗੀ ਵੱਛੀ ਨੂੰ ਕਿਤੇ ਸੰਧੂ ਸਾਹਿਬ ਗੱਲ ਨਹੀਂ।
ਭਾਲ ਤੇ ਫਿਰ ਪੈਣੀ ਆ ਜੀ, ਤਾਜੀ ਸੂਈ ਆ ਨਾ, ਪੋਲੀ ਭਾਲੇ ਕਿਹੜਾ ਕਰੜੀ ਹੋਣੀ ਹੈ।
ਹਾਂ, ਪਹਿਲਣ ਕਰਕੇ। ਹਾਂ, ਇਹ ਕਦੀ ਉਧਰ ਘੁੰਮ ਜਾਂਦੀ, ਕਦੀ ਉਧਰ ਘੁੰਮ ਜਾਂਦੀ, ਜਦੋਂ ਬਾਈਕ ਦੂਜੇ ਬੰਨੇ ਘੁੰਮ ਜਾਣੀ, ਚੱਕਰ ਹੀ ਨਹੀਂ।
ਲੈ ਆਈਏ, ਘੁਮਾ ਲਈਏ।
ਮੀਡੀਅਮ ਸਾਈਜ਼ ਆ ਵੱਛੀ ਬਹੁਤ।
ਹੂੰ ਲਓ ਜੀ, ਭਾਲ ਭੁਲ ਪਾਈ ਫਿਰਦੀ ਆ। ਬਾਕੀ ਚੌਦਾਂ ਕਿਲੋ ਦੁੱਧ ਤੋਂ ਸਟਾਰਟਿੰਗ ਕੀਤੀ ਇਹਨੇ।
ਚੌਦਾਂ ਕਿਲੋ ਵੱਛੀ ਥੱਲੇ ਬੌਲਾ, ਦੋ ਡੰਮ ਚਵਾਈ ਕਰਕੇ ਖੜੇ ਕੋਈ।
ਓਕੇ, ਤੇ ਰੇਟ ਬਾਈ ਕੀ ਕਰ ਦਈਏ?
ਹੂੰ, ਰੇਟ ਦਾ ਜਾਇਜ਼ ਹੀ ਆ ਜੀ, ਪਚਵੰਜਾ ਹਜ਼ਾਰ ਦੀ ਦੇ ਦਈਏ,
ਕਿੰਨਾ ਜੀ? ਖੁੱਲਾ ਮਾਨਤਨ ਕਰ ਦੋ ਉਹਦੇ,
ਪੰਜਾਹ ਦੀ ਦੇ ਦਾਂਗੇ।
ਹੋਰ ਕਰ ਦੋ,
ਦੋ ਛੱਡ ਦਾਂ ਪੰਜਾਹ ਚੋਂ ਬਸ।
ਤੇ ਨਹੀਂ ਛੱਡੋ, ਸੰਤਾਲੀ ਦੀ ਜੈਸ ਨੋ ਕਰੋ ਹਨਾ।
ਨਹੀਂ ਕਿਆ ਜਾਣ ਦੇ ਯਾਰ, ਪਰ ਦਿੰਦਾ ਨਹੀਂ ਚੀਜ਼ ਵੱਛੀ ਵੇ।
ਲਓ ਸੱਜਣੋ, ਸੰਤਾਲੀ ਹਜ਼ਾਰ ਦੀ ਜੈਸ ਨੋ ਆ, ਅਖੀਰਲਾ ਪੀਸ। ਬਾਕੀ ਵਹਿੜਾਂ ਸਾਰੀਆਂ ਹੀ ਚੰਗੀਆਂ ਕੁਆਲਿਟੀ ਵਾਲੀਆਂ ਤੇ ਆਪਣੀ ਮਾੜੀ ਉਦੋਕੇ ਪਹੁੰਚ ਕੇ ਖਾਸ ਵਿਜ਼ਿਟ ਕਰਕੇ, ਠੀਕ ਹੈ ਜੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬਾਈ ਦਲਵੀਰ ਸਿੰਘ ਦੇ ਫਾਰਮ ਤੇ ਤਸੱਲੀ ਕਰਕੇ ਜਿਹੜੀ ਵੀ ਚੰਗੀ ਲੱਗਦੀ ਵਹਿੜ ਆਪਣੀ ਖਰੀਦਦਾਰੀ ਕਰਕੇ ਲਿਜਾ ਸਕਦੇ ਜੀ। ਧੰਨਵਾਦ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।